ਤੂੰ ਜਾਵਾਂਗਾ ਮੈਂ ਮੁਕਮਲ ਸਾਡੇ ਬਾਤ ਤੇ ਕੀ ਕਰਨੀ ਆਂ ਡੋਲੇ ਮੈਂ ਤੁਹਾਡੇ ਨਾਲ ਖੜਾਂਗਾ ਮੈਂ ਤੁਹਾਡੇ ਨਾਲ ਖੜਾਂਗਾ ਮੈਂ ਤਾਂ ਤੱਕ ਕੇਕ ਨਾਲ ਮਾਰਦੀ ਆਂ ਤੂੰ ਥਾੜਾ ਸਾਥ ਤੂੰ ਕਿੱਥੇ ਹੋ 20 ਸਾਲ ਕਿੱਥੇ ਹੋ ਮੈਂ ਕਿਹੜਾ ਮੈਂ ਨਾ ਕਿੱਥੇ ਹਾਂ ਮੈਂ ਨਾ ਕਿੱਥੇ ਹੀ ਇੱਕ ਮਿੰਟ ਇੱਕ ਮਿੰਟ ਰੱਖੋ ਇੱਕ ਮਿੰਟ ਹੁਣ ਰਹਿ ਜਾਓ ਬਿਲਕੁਲ ਉਹ ਬੇਰੁਜ਼ਗਾਰ ਲੋਕ ਆਪਣੇ ਮਸਲੇ ਲੈ ਕੇ ਇੱਥੇ ਆਏ ਨੇ ਜੇ ਕੋਈ ਬੰਦਾ ਇਹਨੂੰ ਸਿਆਸੀ ਮੰਚ ਬਣਾਉਣਾ ਚਾਹੀਦਾ ਤੇ ਉਹ ਬਾਹਰ ਸੀਗਾ ਉਹਨਾਂ ਦੇ ਕੰਮ 'ਚ ਖੱਲਲ ਪਾਉਣਾ ਪਰ ਜੇ ਮਤਲਬ ਫਿਰ ਵੀ ਇਹ ਕਾਨੂੰਨ ਦੇ ਅਨਸਾਰ ਆਪਣਾ ਮੈਮੋਰੰਡਮ ਦੇਣ ਲਈ ਇੱਥੇ ਆਏ ਨੇ ਲੋਕ ਆਪਣੀ ਨੌਕਰੀ ਮੰਗਣ ਲਈ ਆਏ ਨੇ ਔਰ ਉਹਨਾਂ ਲੋਕਾਂ ਦੇ ਵੀ ਤੁਸੀਂ ਵਿਰੋਧ ਦੇ ਵਿੱਚ ਆ ਜਾਓ ਉਹ ਲੋਕਾਂ ਦਾ ਗੁੱਸਾ ਪਰ ਉਹਨਾਂ ਨੂੰ ਬਿਲਕੁਲ ਕਿਹਾ ਗਿਆ ਕਿ ਕਿਸੇ ਨਾਲ ਮਾੜਾ ਚੰਗਾ ਨਹੀਂ ਬੋਲਣਾ ਕਿਸੇ ਦੇ ਨਾਲ ਕੋਹੱਟਲਾ ਕੀ ਨਹੀਂ ਕਰਨੀ ਚਾਹੀਦੀ ਬਿਲਕੁਲ ਸ਼ਾਂਤ ਮਾਈ ਤੁਸੀਂ ਮੈਨੂੰ ਦੱਸ ਦਿਓ ਇਹਨਾਂ ਲੋਕਾਂ ਦੇ ਨਾਲ ਤੁਸੀਂ ਅੰਦਰ ਗਏ ਇਹਨਾਂ ਲੋਕਾਂ ਨੂੰ ਤੁਸੀਂ ਇੱਥੇ ਮਿਲ ਰਹੇ ਹੋ ਇਹਨਾਂ ਲੋਕੀਂ ਵਿਰੋਧ ਜਾਨਵੁੱਝ ਕੇ ਕੀਤਾ ਗਿਆ ਜਾਨਵੁੱਝ ਕੇ ਕੀਤਾ ਗਿਆ ਕਰਨ ਨੂੰ ਕਰਨ ਨੂੰ ਬੰਦੇ ਦੇ ਨਾਲ ਨਹੀਂ ਲੋਕਾਂ ਦੇ ਨਾਲ ਮੈਨੂੰ ਨਹੀਂ ਪਤਾ ਕਿ ਮੇਰੇ ਨਾਲ ਕਿਸੇ ਨੂੰ ਕੋਈ ਅਲਰਜੀ ਹੈ ਤੇ ਮੇਰੇ ਨਾਲ ਤੁਸੀਂ ਬਾਹਰ ਕਰ ਸਕਦੇ ਹੋ ਬਾਈ ਦੇ ਵਿੱਚ ਵੀ ਇਸ ਤਰ੍ਹਾਂ ਦੀ ਅਲਰਜੀ ਦੇਖਣ ਫਿਰ ਰਾਜੀ ਨਾ ਬਾਰੇ ਮੇਰੇ ਨਾਲ ਮੇਰੇ ਨਾਲ ਕੋਈ ਗਰੀਬਾਣਾ ਜਦੋਂ ਮੇਰੇ ਨਾਲ ਤੁਹਾਨੂੰ ਕੋਈ ਦਿੱਕਤ ਹੈ ਤੇ ਤੁਸੀਂ ਮੇਰੇ ਨਾਲ ਬਾਹਰ ਗੱਲ ਕਰ ਸਕਦੇ ਹੋ ਤੁਸੀਂ ਆਪਣਾ ਮੰਚ ਤੁਹਾਡੇ ਕੋਲ ਸੋਸ਼ਲ ਮੀਡੀਆ ਹੈਗਾ ਤੁਸੀਂ ਉਹਦੇ ਤੇ ਗੱਲ ਰੱਖ ਸਕਦੇ ਹੋ ਉਹ ਲੋਕ ਜਿਹੜੇ ਜੱਟ ਚੀਜ਼ ਬਣਾਇਆ ਨੇ ਤੇ ਤੁਸੀਂ ਉਹਦਾ ਵਿਰੋਧ ਕਰ ਸਕਦੇ ਹੋ ਹਾਂ ਜੀ ਗਾਲਾਂ ਜਿੰਨੇ ਵੀ ਕੱਡੀਆਂ ਜਿਹਦੇ ਹੱਥ ਚਲਾਕੀ ਹੋਈ ਜਾਂ ਤੇ ਬੇਹਦ ਮੰਦ ਭਾਗੀ ਬੇਹਦ ਮੰਦ ਹਾਂ ਹਾਂ ਜੀ ਕੋਈ ਨਹੀਂ ਇੱਕ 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 ਸਾਲ ਤੋਂ ਇੱਕ ਸਾਲ ਦਾ ਨਾਮ ਦੱਸ ਕੇ ਮੈਂ ਸਰਜੀਤ ਇੱਕ ਸਾਲ ਤੁਸੀਂ ਦਰਦ ਦਰ ਤਕੇ ਖਾ ਰਹੇ ਆਂ ਇਹੋ ਜਿਹਾ ਕੋਈ ਆਂਦਾ ਨਹੀਂ ਕੋਈ ਆਂਟੀ ਨਹੀਂ ਕੋਈ ਸੈਕਟਰੀ ਨਹੀਂ ਕੋਈ ਚੀਫ ਸੈਕਟਰੀ ਨਹੀਂ ਸਾਡੇ ਕੋਲ ਰਿਟਨ ਪ੍ਰੂਫ ਹੈ ਕੱਲੇ ਕੱਲੇ ਨੂੰ ਅਸੀਂ ਲੈਟਰ ਦੇ ਗਿਆ ਏ ਸਾਡੀ ਸੁਣਵਾਈ ਨਹੀਂ ਹੋਈ ਪਰ ਅਸੀਂ ਆਪ ਲਾ ਕੇ ਮਨਾਜੀ ਕੋ ਗਿਆ ਆਂ ਕਿਉਂਕਿ ਮਨਾਜੀ ਸਾਡੀ 22 ਤੱਕ ਨੋਮਤਾ ਦੇ 22 ਤੱਕ ਇਸ ਗੱਲ ਕੋ ਨੋਮਤਾ ਕਿਉਂਕਿ ਜਦ ਮਨਾਜੀ ਸਾਡੇ ਹੱਕ ਚ ਖਲੋਤੇ ਆ 1500 ਰੁਜ਼ਗਾਰ ਆ 1500 ਮੁਲਾਜ਼ਮ ਸਾਡਾ ਸਾਡੀਆਂ ਤੀਆਂ ਪੈਣਾ ਜਿਨ੍ਹਾਂ ਦੇ ਹਸਬੰਡ ਨਹੀਂ ਹੈਗੇ ਕਿਤਾ ਭਰਾ ਨਹੀਂ ਹੈਗਾ ਵੀ ਉਹ ਕਿੱਥੋਂ ਰੋਟੀ ਖਾਣਗੇ ਕਿਤੋਂ ਹਾਂਜੀ ਮੈਂ ਵੀ ਆਟੀ ਸੋ ਲੋ ਅਸੀਂ ਜੀ ਮੰਗਾ ਜਾਇਆ ਜਾ ਪਰ ਇਹ ਹਾਲਾ ਜਾਇਆ ਜਾ ਭਾਜੀ ਜਿਹੜਾ ਜੋ ਹੋਇਆ ਉਹ ਹਾਲਾ ਜਾਇ ਸੀਗੇ ਜੋ ਉਹਨਾਂ ਨੇ ਬੋਲਿਆ ਵਾ ਉਹ ਜਰ ਸੀ ਕਿ ਪਰ ਫਿਰ ਵੀ ਆਪਾਂ ਨੂੰ ਫੜ ਕੇ ਲੈ ਕੇ ਗਏ ਕਿ ਨਹੀਂ ਇਹ ਗੱਲ ਹੱਥੋਂ ਪਾਈ ਵਾਲੀ ਚੱਲ ਇਹ ਜਾਂ ਤੁਹਾਡੇ ਸਾਹਮਣੇ ਜਾਣ ਪੁੱਜ ਗਿਆ ਜਦੋਂ ਜੇ ਅੱਜ ਅੱਜ ਭਾਈ ਸਾਹਿਬ ਨੂੰ ਨਹੀਂ ਪਤਾ ਕੌਣ ਸੀ ਅਗਰ ਅੱਜ ਭਾਈ ਸਾਹਿਬ ਨੂੰ ਇਹ ਪਤਾ ਲੱਗਾ ਉਹਦੇ ਭਾਈ ਸਾਹਿਬ ਉਦੋਂ ਸਾਡੀ ਕਿਉਂ ਨਹੀਂ ਸਾਰ ਲਈ ਸਰਦਾਰ ਸਰਦਾਰ ਦਮਨਦੀਪ ਸਰਦਾਰ ਦਮਨਦੀਪ ਸਿੰਘ ਨੇ ਮੁੱਦਾ ਚੁੱਕਿਆ ਸੀਗਾ ਅਸੀਂ ਸਰਦਾਰ ਆਪਣਾ ਦਮਨਦੀਪ ਨੇ ਗੱਲ ਕੀਤੀ ਅਸੀਂ ਫਿਰ ਮਹੰਨਾ ਜੀ ਨੇ ਅਦਾ ਮੁੱਦਾ ਚੁੱਕਿਆ ਦਮਨਦੀਪ ਕੌਂਸਲਰ ਸਾਹਿਬ ਜਿਹੜੇ ਸੀ ਜੀ ਚੇਅਰਮੈਨ ਨੂੰ ਮਤਖਾ ਦੀ ਹਾਂ ਜੀ ਉਹਨਾਂ ਨੇ ਮੁੱਦਾ ਚੁੱਕਿਆ ਕਿਉਂ ਚੁੱਕਿਆ ਕਿਉਂਕਿ 1500 ਘਰ ਜਿਹੜਾ ਇਸ ਉੱਪਰ ਜਿਹੜਾ ਰੋਟੀ ਖਾਂਦਾ ਮਹਾਜਾ ਕੀ 12-13000 ਰੁਪਏ ਤਨਖਾਹ ਆ ਯਾਰ ਜੇ ਸਰਕਾਰ 12-13000 ਨਹੀਂ ਦੇ ਸਕਦੀ ਜਿਹੜੇ ਅੰਦਰ ਪੀਬੀਐਮ ਵਿੱਚ ਬੈਠੇ ਆ 20-25-25000 ਰੁਪਏ ਕਿਉਂ ਲੈਂਦੇ ਆ ਮੈਨੂੰ ਇਸਦਾ ਜਵਾਬ ਚਾਹੀਦਾ 90 ਲੱਖ ਰੁਪਈਆ 90 ਲ 90 ਲੱਖ ਰੁਪਇਆ ਅਸੀਂ ਇੱਕ ਸਾਲ ਇੱਕ ਸਾਲ ਹੋ ਗਿਆ ਤੜ-ਤੜ ਧੱਕੇ ਖਾਂਦੇ ਆ ਸਾਨੂੰ ਇੱਕ ਬੰਦਾ ਦੱਸ ਦੇ ਜਿਹਨੇ ਸਾਡੇ ਨਾਲ ਮੋੜਦਾ ਮੋੜਾ ਲਾਇਆ ਜੇ ਸਾਡੇ ਅਚ ਮੋੜਦਾ ਮੋੜਾ ਲਾ ਲਿਆ ਤੇ ਕੀ ਗੱਲ ਲੋਕਾਂ ਨੂੰ ਤਕਲੀਫ ਹੋ ਗਈ ਆ ਕਸੂਰ ਤੇਵਾ ਕਸੂਰ ਜਦਾ ਕਸੂਰ ਭਾਰੀ ਕਸੂਰ ਤੇ ਕਸੂਰ ਇਹਦੇ ਵਿੱਚ ਹੋਰ ਤੁਹਾਡੇ ਸਰਕਾਰ ਕਸੂਰੀ ਸਰਕਾਰ ਦਾ ਜਦੋਂ ਸਰਕਾਰ ਸਾਡੀ ਗੱਲ ਨਹੀਂ ਸੁਣਦੀ ਪਈ ਇੱਕ ਸਾਲ ਤੋਂ ਧੱਕੇ ਖਾ ਰਹੇ ਆਪਾਂ ਕਿ ਜੇ ਆਪਾਂ ਮੰਤਰੀ ਸਾਹਿਬ ਨੂੰ ਚੱਲ ਜਾ ਚੀਫ ਸੈਕਟਰੀ ਕੋ ਚੱਲ ਜਾ ਸਾਰੀ ਗੱਲ ਮੁੱਕ ਗਈ ਚੀਫ ਸੈਕਟਰੀ ਸਾਹਿਬ ਤੇ ਜਿਹੜਾ ਚੀਫ ਸੈਕਟਰੀ ਆਪਾਂ ਮਿਲ ਕੇ ਖੋਦ ਉਹਨਾਂ ਨੇ ਇਹ ਵੀ ਸੁਣਨੂੰ ਗੱਲ ਕਹੀ ਸੀ ਜਿਹੜਾ 500 ਕਰੋੜ ਦਾ ਪ੍ਰੋਜੈਕਟ ਆ 2 4 5 ਕਰੋੜ ਕਰਕੇ ਇਹ ਬੰਦ ਨਹੀਂ ਹੋਏਗਾ ਪਰ ਕਦੋਂ ਮੈਨੂੰ ਇਸਦਾ ਜਵਾਬ ਚਾਹੀਦਾ ਇਹ ਕਿ ਕਦੋਂ ਚੱਲੂਗਾ ਇਹ ਨੇ ਲੋਕਾਂ ਦਾ ਜਾਣੁਸ਼ਕਾਰ ਕਦੋਂ ਮਿਲੂਗਾ ਕਦੋਂ ਮਿਲੂਗਾ ਹਾਂਜੀ ਸਰ ਅੱਜ ਕਾਰਪੋਰੇਸ਼ਨ ਕਮਿਸ਼ਨਰ ਨੂੰ ਮਿਲਿਆ ਗਿਆ ਕੀ ਉਹਨਾਂ ਨੇ ਸਮਾਸ਼ਣ ਦਿੱਤਾ ਇੱਕ ਵਾਰ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਮਤਲਬ ਜਨਤਾ ਨਾਲ ਇੱਕ ਜੁੜਿਆ ਮੁੱਦਾ ਸਾਡੇ ਸ਼ਹਿਰ ਨਾਲ ਅਮਰੋਸਰ ਗੁਰੂ ਨਗਰੀ ਨਾਲ ਜੁੜਿਆ ਮੁੱਦਾ ਕਿ ਬੱਸੇਸ ਜਿਹੜੀਆਂ ਚੱਲਦੀਆਂ ਸੀ ਲੋਕਾਂ ਨੂੰ ਬਹੁਤ ਸਾਰੀ ਸਹੂਲਤ ਸੀਗੀ ਸਟੂਡੈਂਟ ਨੂੰ ਜਿਹੜੇ 10 ਤੋਂ 15000 ਤਨਖਾਹ ਲੈਂਦੇ ਨੇ ਇੱਕ ਕੋਨੇ ਤੋਂ ਦੂਜੇ ਕੋਨੇ ਤੱਕ ਜਾ ਸਕਦੇ ਸੀਗੇ ਔਰ ਇੱਕਦਮ ਹੀ ਸਿਸਟਮ ਦੀ ਜਿਹੜੀ ਨਲਾਇਕੀ ਕਰਕੇ ਉਹ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਔਰ ਲੋਕਾਂ ਦੇ ਖਰਚੇ ਵਧ ਗਏ ਸ਼ਹਿਰ ਦੇ ਵਿੱਚ ਟ੍ਰੈਫਿਕ ਵਧ ਗਿਆ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਇੱਕ ਮਹੀਨਾ ਬੱਸ ਫ੍ਰੀ ਚੱਲੀ ਸੀ ਔਰ 3 ਮਹੀਨੇ 3 ਮਹੀਨੇ ਬਸ ਫ੍ਰੀ ਚੱਲੀ ਸੀ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਜਿਹੜਾ ਬਹੁਤ ਵਧੀਆ ਜਿਹੜਾ ਦਰਸਤੀ ਹੋ ਗਈ ਸੀ ਸ਼ਹਿਰ ਦੇ ਵਿੱਚ ਰਾਸ਼ੀ ਮੁਗ ਗਿਆ ਸੀਗਾ ਜਿੰਨੂੰ AC ਬੱਸ ਗਰਮੀ 'ਚ ਮਿਲ ਜਾਂਦੀ ਸੀ ਜਿੰਨੂੰ ਸਰਦੀ 'ਚ ਜਿਹੜੀ ਬੰਦ ਬੱਸ ਮਿਲ ਜਾਂਦੀ ਉਹ ਮੁੜ ਕੇ ਆਪਣਾ ਵਹੀਕਲ ਕੱਢਦਾ ਹੀ ਨਹੀਂ ਔਰ ਇੱਥੋਂ ਤੱਕ ਕੱਲੇ ਨੇ ਮੈਨੂੰ ਦੱਸਿਆ ਕਿ ਬਹੁਤ ਸਾਰੇ ਜਿਹੜੇ ਅਮੀਰ ਲੋਕ ਜਿਹੜੇ ਮਤਲਬ ਆਪਣੀਆਂ ਫੈਕਟਰੀ ਚਲਾਉਂਦੇ ਨੇ ਇੱਕ ਕੋਨੇ ਤੋਂ ਕੁਛ ਹਾਟੇ ਤੋਂ ਫੋਕਲ ਪੁਆਇੰਟ ਆਉਂਦੇ ਨੇ ਉਹ ਵੀ ਇੰਨਾ ਬੱਸਾਂ ਦੇ ਵਿੱਚ ਸਫ਼ਰ ਕਰਨਾ ਸ਼ੁਰੂ ਹੋ ਗਏ ਸੀ ਕਿ ਇੱਕ ਤੇ ਟਾਈਮ ਬਚਦਾ ਸੀਗਾ ਔਰ ਦੂਜਾ ਮਤਲਬ ਉਹਨਾਂ ਨੂੰ ਇਹ ਸਹੂਲਤ ਜਿਹੜੀ ਬਹੁਤ ਵਧੀਆ ਲੱਗਦੀ ਸੀ ਔਰ ਇੱਕਦਮ ਇਹਨੂੰ ਜਿਹੜਾ ਬੰਦ ਕਰ ਕਰਕੇ ਰੱਖ ਦਿੱਤਾ ਗਿਆ ਔਰ ਇਸ ਤੋਂ ਪਹਿਲਾਂ ਮੈਂ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀਗਾ ਜਿਸ ਤੋਂ ਇਹ ਮੁਹਮ ਸ਼ੁਰੂ ਹੋਈ ਆ ਔਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਸਰਕਾਰ ਨੂੰ ਲੱਗਦਾ ਹੈ ਕਿ ਘਾਟੇ ਵਾਲਾ ਸੌਦਾ ਔਰ ਮੈਂ ਤੁਹਾਡੇ ਮਾਧਿਅਮ ਰਹੀਏ ਮਸਲਾ ਹੱਲ ਕਰਾਉਣਾ ਚਾਹੁੰਦੇ ਆ ਮੇਰੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਲੋਕਾਂ ਦੀ ਫੈਸਿਲਿਟੀਆਂ ਜਿਹੜੇ ਸਕੂਲ ਹੁੰਦੇ ਨੇ ਐਜੂਕੇਸ਼ਨ ਸਿਸਟਮ ਹੈ ਜਿਹੜਾ ਮੈਡੀਕਲ ਸਿਸਟਮ ਹੈ ਜਿਹੜੀ ਟਰਾਂਸਪੋਰਟੇਸ਼ਨ ਹੈ ਇਹਦੇ ਵਿੱਚ ਮੁਨਾਫੇ ਨਹੀਂ ਵਿਖੇ ਜਾਂਦੇ ਇਹਦੇ ਵਿੱਚ ਮਤਲਬ ਵੈਲਫੇਅਰ ਦੇ ਫੰਡ ਜਾਰੀ ਕੀਤੇ ਜਾਂਦੇ ਨੇ ਜੇ ਤੁਸੀਂ ਮੁਨਾਫਾ ਹੀ ਦੇਖਣਾ ਤੇ ਫਿਰ ਬੀਬੀਆਂ ਨੂੰ ਜਿਹੜੇ ਤੁਸੀਂ ਬੱਸ-ਬੱਸ ਫਰੀ ਦੇਤੇ ਨੇ ਉਹਨਾਂ ਦੀ ਟਿਕਟ ਵੀ ਲਾ ਦਿਓ ਸੋ ਇੰਨਾਂ ਚੀਜ਼ਾਂ ਦੇ ਉੱਤੇ ਗ ਔਰ ਸਰਕਾਰ ਨੂੰ ਚਾਹੀਦਾ ਕਿ ਮੰਥਲੀ ਇਹਦਾ ਜਿਹੜਾ ਫੰਡ ਉਹ ਦਿੱਤਾ ਜਾਵੇ ਔਰ ਇਹ ਬੱਸ ਜਿਹੜੀ ਸੜਕਾਂ ਦੇ ਉੱਤੇ ਚੱਲੇ ਔਰ 1500 ਮੁਲਾਜ਼ਮ ਜਿਹੜਾ ਇਹਦੇ ਵਿੱਚ ਕੰਮ ਕਰਦਾ ਸੀ ਇੱਥੇ ਤੁਹਾਨੂੰ ਮੈਂ ਦਿਖਾਉਣਾ ਬੀਬੀ ਜੀ ਆਇਓ ਇੱਕ ਮਿੰਟ ਮਤਲਬ ਉਹ ਬੇਰੁਜ਼ਗਾਰ ਬਲਕ ਤੇ ਵਿੱਚ ਵਿੰਡੋਜ਼ ਜਿਹੜੀਆਂ ਸਾਡੀਆਂ ਭੈਣਾਂ ਸੀਗੀਆਂ ਉਹ ਇਹਦੇ ਵਿੱਚ ਕੰਮ ਕਰਦੀਆਂ ਸੀ ਇੱਥੇ ਇੱਕ ਬੀਬੀ ਜੀ ਦੱਸਦੇ ਨੇ ਕਿ ਕੰਮ ਨਹੀਂ ਚੱਲਦਾ ਔਰ ਮੇਰਾ ਮੇਰਾ 15 ਸਾਲ ਦਾ ਬੱਚਾ ਮਜ਼ਦੂਰੀ ਕਰਦਾ ਹੈ ਕੈਟਰੀਂਗ ਵਾਲਿਆਂ ਦੇ ਨਾਲ ਜਾਂਦਾ ਹੈ ਇਹ ਕਿਥੇ ਬੱਚੀ ਆ ਕੱਲ ਮੈਨੂੰ ਮਿਲੀ ਉਹਨੇ ਐਮਏ ਕੀਤੀ ਆ ਉਹ ਖੜੀ ਆ ਮਤਲਬ ਭਰਾ ਮੈਂਟਲੀ ਅਫਸੈਟ ਐ ਭੈਣ ਜਿਹੜੀ ਪੀਜੀਡੀਸੀ ਐ ਕਰਦੀ ਆਰ ਘਰ ਦਾ ਗੁਜ਼ਾਰਾ ਅੱਜ ਵੀ ਤਰੀਕ ਚ ਮੰਗ ਮੰਗ ਕੇ ਚੱਲ ਰਿਹਾ ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਆ ਸਾਰੀਆਂ ਬਹੁਤ ਸਾਰੀਆਂ ਮੇਰੀਆਂ ਭੈਣਾਂ ਇੱਥੇ ਆਈਆਂ ਨੇ ਮਤਲਬ ਉਹ ਇਹਨਾਂ ਦੇ ਹਸਬੰਡ ਨਹੀਂ ਹੈਗੇ ਪਿੱਛੇ ਕਿਤੇ 1 ਕਰੋੜ ਰੁਪਏ ਦਾ ਪ੍ਰੋਜੈਕਟ ਇੱਕ ਵਾਰੀ ਇਹ ਚਾਂਸ ਨਹੀਂ ਕਈ ਵਾਰ ਬਸ ਜਿਹੜੀ ਆ ਬੰਦ ਹੋ ਚੁੱਕੀ ਹੈ ਸਰਕਾਰ ਅਣਭਰ ਵੀ ਦਾ ਪ੍ਰੋਜੈਕਟ ਲੈ ਆ ਕੇ ਜਿੱਥੇ ਜਿੱਥੇ ਸਰਕਾਰ ਦਾ ਰੈਵਨਿਊ ਜਿਹੜਾ ਖਰਾਬ ਹੁੰਦਾ ਉੱਥੇ ਕਿਉਂਕਿ ਲੋਕਾਂ ਦੇ ਪੈਸੇ ਪ੍ਰੋਪਰਟੀ ਟੈਕਸ ਜਾਂ ਟੈਕਸ ਦੇ ਰਹੀ ਜਿਹੜੇ ਪੈਸੇ ਜਾਂਦੇ ਕਿਉਂ ਇਸ ਤਰ੍ਹਾਂ ਦਾ ਇਹ ਦੇ ਇਹ ਦੇ ਇਹਦੇ ਵਿੱਚ ਇਹ ਕੀਤਾ ਜਾਵੇ ਕਿ ਇਹ ਵੈਲਫੇਅਰ ਦਾ ਕੰਮ ਹੈ ਔਰ ਵੈਲਫੇਅਰ ਇਹਦੇ ਵਿੱਚ ਹੈ ਪਬਲਿਕ ਵੈਲਫੇਅਰ ਲਈ ਵਰਤਿਆ 1500 ਕਰੋੜ ਰੁਪਇਆ ਅੱਜ ਦੀ ਤਰੀਕ ਚ ਲੱਗੂਗਾ ਇਸ ਪ੍ਰੋਜੈਕਟ ਨੂੰ ਜਿਹੜਾ ਚਾਲੂ ਕਰਦੇ ਆ 7-800 ਕਰੋੜ ਰੁਪਇਆ ਪ੍ਰੋਜੈਕਟ ਦੇ ਉੱਤੇ ਲਾਇਆ ਗਿਆ ਸੀਗਾ ਔਰ ਉਹ ਪ੍ਰੋਜੈਕਟ ਅੱਜ ਦੀ ਤਰੀਕ ਚ ਮਿੱਟੀ ਕੀਤਾ ਮੈਂ ਇਹਦੇ ਲਈ ਇਹ ਵੀ ਬੇਨਤੀ ਕੀਤੀ ਆ ਕਿ ਜੇ ਪ੍ਰੋਜੈਕਟ ਠੀਕ ਨਹੀਂ ਸੀਗਾ ਤੇ ਉਹਨਾਂ ਲੋਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਪਰ ਰਾਜਨੀਤੀ ਜੀ ਰਾਜਨੀਤੀ ਕਰਨੀ ਕੀਤਾ ਜਾਂਦਾ ਜੇਕਰ ਕੋਈ ਪ੍ਰੋਜੈਕਟ ਲੱਗਦਾ ਵਾ ਅਗਰ ਲੋਕਾਂ ਦੇ ਫਾਇਦੇ ਲਈ ਹੈ ਜਾਂ ਨਹੀਂ ਫਾਇਦੇ ਲਈ ਲੇਕਿਨ ਦੂਸਰੀ ਸਰਕਾਰਾਂ ਦੀ ਹੈ ਕੋਈ ਵੀ ਸਰਕਾਰ ਬਦਲਦੀ ਰਾਜਨੀਤੀ ਵੀ ਹੁੰਦੀ ਹੈ। ਇਸ ਪ੍ਰੋਜੈਕਟ ਨੂੰ ਬੰਦ ਕਰ ਦਿੱਤਾ ਗਿਆ ਔਰ ਤੁਸੀਂ ਆਮ ਸੁਣਦੇ ਹੋ ਕਿ ਇਹ ਕਿਹਾ ਜਾਂਦਾ ਸੀਗਾ ਕਿ ਇਹ ਸੁਖਬੀਰ ਬਾਦਲ ਨੇ ਕੀਤਾ ਇਦਾ ਕੋ ਫਾਇਦਾ ਨਹੀਂ ਸੀ ਹੈਗਾ ਜੇ ਕਿਸੇ ਵਿਰੋਧੀ ਨੇ ਚੰਗਾ ਕੰਮ ਕੀਤਾ ਹੋਵੇ ਤਾਂ ਉਹਨੂੰ ਕਰਨਾ ਚਾਹੀਦਾ ਹੈ ਉਹਦੇ ਉੱਤੇ ਮਤਲਬ ਉਹਦੀ ਪੈਰਵਾਹੀ ਕਰਨੀ ਚਾਹੀਦੀ ਹੈ ਨਾ ਕਿ ਉਹਨੂੰ ਬੰਦ ਕਰ ਦੇਣਾ ਚਾਹੀਦਾ ਸੋ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਉਣ ਦੀ ਲੋੜ ਹੈ ਜ਼ਰੂਰੀ ਨਹੀਂ ਇਹ ਦੇਖਿਆ ਜਾਣਾ ਵੀ ਮੇਰਾ ਵਿਰੋਧ ਕਿਹਦੇ ਨਾਲ ਹੈ ਮੇਰਾ ਕਿਹਦੇ ਨਾਲ ਮਤਲਬ ਸਿਆਸੀ ਝਗੜਾ ਹੈ ਉਹਨਾਂ ਦੇ ਕਰਕੇ ਪ੍ਰੋਜੈਕਟ ਨੂੰ ਬੰਦ ਕੀਤਾ ਗਿਆ ਅੱਜ ਇਹਨਾਂ ਲੋਕਾਂ ਦੇ ਤੁਸੀਂ ਹਾਲਾਤ ਦੇਖੋ ਕੀ ਨੇ ਯਾਰ ਇਹ ਇਹ ਰੌਲਾ ਪਾ ਰਹੇ ਨੇ ਇਹ ਇੱਕ ਧੜਾ ਇਹ ਆ ਜਿਨ੍ਹਾਂ ਨੇ ਉੱਥੇ ਧਰਨਾ ਲੰਮਾ ਸਮਾਂ ਚਲਾਇਆ ਸੀਗਾ ਕਿ ਇਹ ਪ੍ਰੋਜੈਕਟ ਬੰਦ ਜਿਹੜਾ ਹਾਂਜੀ ਇਹ ਪ੍ਰੋਜੈਕਟ ਜਿਹੜਾ ਲੰਮਾ ਸਮਾਂ ਇਹਨਾਂ ਨੇ ਧਰਨਾ ਚਲਾਇਆ ਸੀ ਕਿਉਂਕਿ ਸਰਕਾਰ ਨੇ ਇੱਕ ਡਿਸੀਜਨ ਲੈ ਲਿਆ ਸੀਗਾ ਕਿ ਡੀਸੀ ਰੇਟ ਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ ਜਾਣਗੇ ਔਰ ਇਹਨਾਂ ਨੇ ਵਿਰੋਧ ਕੀਤਾ ਸੀਗਾ ਉਹ ਕੱਲ ਵੀ ਕਹਿ ਰਹੇ ਨੇ ਕਿ ਜੇ ਦਾ 100 ਰੁਪਇਆ ਵੀ ਘਟਦਾ ਉਹਦੇ ਵਿੱਚ ਵੀ ਇਹ ਦੇਖਿਆ ਜਾਂਦਾ ਬੰਦਾ ਆਪਣਾ ਨੁਕਸਾਨ ਨਹੀਂ ਚੜਦਾ ਮੈਂ ਮੈਂ ਬੇਨਤੀ ਕਰਨ ਲੱਗਾ ਉਸ ਤੋਂ ਬਾਅਦ ਕੱਲ ਇਹ ਵੀ ਸਹਿਮਤ ਹੋ ਗਏ ਕਿ ਡੀਸੀ ਰੇਟ ਦੇ ਉੱਤੇ ਇਹਨੂੰ ਚਲਾ ਲਿਆ ਜਾਵੇ ਸਾਨੂੰ ਕੋਈ ਦਿੱਕਤ ਨਹੀਂ ਹੈਗੀ ਸਾਨੂੰ ਕੋਈ ਪ੍ਰੋਬਲਮ ਨਹੀਂ ਸਾਡੇ ਘਰ ਦੇ ਵਿੱਚ ਸਿਰਫ ਰਾਸ਼ਨ ਹੀ ਦੇ ਦਿੱਤਾ ਜਾਵੇ ਸਾਡੀ ਰੋਜੀ ਰੋਟੀ ਚਲਾ ਦਿੱਤੀ ਜਾਵੇ ਕਮ ਸੇ ਕਮ ਅਸੀਂ ਉਹਨਾਂ ਰੇਟਾਂ ਦੇ ਉੱਤੇ ਵੀ ਹੈ ਜਿਹੜੀ ਬੱਸ ਚਲਾਉਣ ਨੂੰ ਤਿਆਰ ਹਾਂ ਦੱਸੋ ਜੀ ਸਰਕਾਰ ਦੀਆਂ ਨਕਾਮੀਆਂ ਆ ਜਦੋਂ 35000 ਦਾ ਸੀ ਵੀ 35000 ਰੋਜ਼ ਇਸ ਵਾਰੀ ਸਬਰ ਕਰੂਗੀ 55000 ਤੱਕ ਇਹ ਚ ਸਬਰ ਕਰਦੀ ਰਹੀ ਜੀ 55000 ਤੱਕ ਇਹ ਦੱਸੋ ਘਾਟੇ ਜਿੱਦਾਂ ਹੋ ਸਕਦੀ ਹੈ ਜੀ ਇਹ 35000 ਦੇ ਟਾਰਗੇਟ ਤੋਂ 35000 ਰੋ 55000 ਤੱਕ ਸਬਰ ਕਰਦੀ ਰਹੀ ਹੈ ਜੀ ਇਹ ਜਾਣ ਕੇ ਸਰਕਾਰ ਨੇ ਬੰਦ ਕਰਨੀ ਚਾਹੀਦੀ ਹੈ ਜੀ ਹਾਂਜੀ ਹੈਗੇ ਸਭ ਕੁਝ ਹੈਗਾ ਜੀ ਸਭ ਕੋ ਸਭ ਕੋ ਮਿਲ ਜੂਗਾ ਤੁਹਾਨੂੰ ਜੀ ਸਭ ਕੋ ਹੀ ਅਗਰਕਾਰ ਜੀ ਉਹਨਾਂ ਵੀ ਵਿਸ਼ਵਾਸ ਦਵਾਇਆ ਬਈ ਮਿਸਟਰ ਸਾਹਿਬ ਨਾਲ ਮੁਲਾਕਾਤ ਕੀਤੀ ਉਹਨਾਂ ਨਾਲ 3 ਦਿਨ ਪਹਿਲਾਂ ਵੀ ਇਸ ਮਸਲੇ ਦੇ ਉੱਤੇ ਮੁਲਾਕਾਤ ਹੋਈ ਸੀ ਉਹਨਾਂ ਬੜਾ ਮਤਲਬ ਪੋਜ਼ਿਟਿਵਲੀ ਇਹ ਕਿਹਾ ਕਿ ਮੈਂ ਅੱਜ ਹੀ ਜਿਹੜਾ ਡੀਓ ਬਣਾ ਕੇ ਸਰਕਾਰ ਨੂੰ ਭੇਜੂਗਾ ਕਿ ਇਹਦਾ ਦੁਬਾਰਾ ਜਿਹੜਾ ਉਹ ਕੰਮ ਚਲਾਇਆ ਜਾਵੇ ਉਹਨੂੰ ਚਲਾਉਣ ਦੀ ਅੱਜ ਮੇਰੇ ਜਿਹੜੇ ਐਡੀਸ਼ਨਲ ਚੀਫ ਸਕੱਟਰੀ ਨੇ ਉਹਨਾਂ ਦੇ ਨਾਲ ਗੱਲ ਕੀਤੀ ਜਾਊਗੀ ਔਰ ਇਹਨੂੰ ਜਿਹੜਾ ਪੋਜ਼ਿਟਿਵਲੀ ਜਿਹੜਾ ਉਹ ਚਲਾਇਆ ਜਾਊਗਾ ਔਰ ਜਿਹੜੀਆਂ ਬੱਸਾਂ ਮਾਲ ਮੰਡੀ ਚ ਲੱਗੀਆਂ ਨੇ ਕੰਡਮ ਜਿਨ੍ਹਾਂ ਨੂੰ ਕਿਹਾ ਜਾਂਦਾ ਉਹਦੇ ਵਿੱਚ ਸਿਟੀ ਬੱਸ ਉਹਨਾਂ ਦੇ ਵਿੱਚ ਇਹਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ 40 40 50 50 ਲੱਖ ਦੀ ਬੱਸ ਹੈ ਕਮ ਸੇ ਕਮ ਸ਼ਹਿਰ ਦੇ ਵਿੱਚ ਉਹਨਾਂ ਚ ਡਿਸਪੈਂਸਰੀਜ਼ ਐਮਬੂਲੈਂਸ ਨਹੀਂ ਵੀ ਲੌਂਗ ਰੂਟ ਦੇ ਉੱਤੇ ਭੇਜਣੀਆਂ ਉਹਨਾਂ ਦੇ ਵਿੱਚ ਇਹੋ ਜੀਆਂ ਫੈਸਿਲਿਟੀਆਂ ਜਾਰੀ ਕੀਤੀਆਂ ਜਾਣ ਔਰ ਕੱਲ ਮੈਨੂੰ ਪਤਾ ਲੱਗਾ ਸੀ ਕਿ ਉਹ ਬੱਸਾਂ ਬੰਦ ਕਰ ਦਿੱਤੀਆਂ 7 ਸਾਲ ਦੀ ਮਿਆਦ ਪੂਰੀ ਹੋ ਗਈ ਹੈ ਅੱਜ ਮੈਂ ਰੋਡਵੇਅ ਤੋਂ ਫੋਟੋਆਂ ਲੈ ਕੇ ਆਇਆ 10 ਸਾਲ ਪੁਰਾਣੀਆਂ ਬੱਸਾਂ ਉਹ ਚੱਲਦੀਆਂ ਨੇ ਔਰ ਲੌਂਗ ਰੂਟ ਦੇ ਉੱਤੇ ਚੱਲਦੀਆਂ ਨੇ ਇਨ੍ਹਾਂ ਚੀਜ਼ਾਂ ਦੇ ਉੱਤੇ ਫਿਰ ਇੱਥੇ ਜੇ ਸ਼ਹਿਰ 'ਚ ਇਹਦਾ ਫਾਇਦਾ ਮਿਲ ਸਕਦਾ ਤੇ ਕਿਉਂ ਨਹੀਂ ਲਿਆ ਜਾ ਰਿਹਾ ਇਹ BRTS ਵੱਲੋਂ ਜਿਹੜੀ ਅੱਜ ਇਹਨਾਂ ਦੇ EMPLOYEES ਦੇ ਵਿੱਚ ਹੱਕ ਦੇ ਵਿੱਚ ਆ ਕੇ ਬੜੀ ਵਧੀਆ ਗੱਲ ਕੀਤੀ ਹੈ ਮੈਂ ਵੀ ਚਾਹੁੰਦਾ ਆ ਕਿ ਪੰਜਾਬ ਸਰਕਾਰ ਮਾਨਸਾ ਮੁੱਖ ਮੰਤਰੀ ਸਾਹਿਬ ਧਿਆਨ ਦੇਣ BRTS ਚੱਲਣਾ ਚਾਹੀਦਾ ਪਰ ਇਹਦੇ ਪਿੱਛੇ ਇਹਦੀ ਮੰਸ਼ਾ ਕਲੀਅਰ ਹੋਣੀ ਚਾਹੀਦੀ ਇਹਦੀ ਮੰਸ਼ਾ ਕੀ ਹੈ ਆਮ ਸਾਡੇ ਪਿੰਡਾਂ ਦੇ ਭੈਣ ਭਰਾ ਇਹਦੇ ਮਗਰ ਲੱਗੇ ਨੇ ਮੈਂ ਤੁਹਾਨੂੰ ਇਹ ਸਪਸ਼ਟ ਕਰਦਿਆਂ ਕਿ ਕਾਰਪੋਰੇਸ਼ਨ ਤੇ ਅਮਨਿਸਟਰ ਟਰਸ ਦੇ ਕੁਝ ਠੇਕੇ ਦੇ ਜਿਹਦੇ ਉੱਤੇ ਰੋਕ ਲਗਾਈ ਗਈ ਹੈ ਜਿਹਦੀ ਟੈਂਡਰਿੰਗ ਨਹੀਂ ਹੋ ਰਹੀ ਤੇ 4 ਜੁਲਾਈ 2023 ਦੀ BRTS ਬੰਦ ਹੈ ਇੱਕ ਸਾਲ ਇਹ ਮੰਨੇ ਨੂੰ ਚੇਤਾ ਨਹੀਂ ਆਇਆ ਵਿਚਾਰੇ ਗਰੀਬਾਂ ਦਾ ਤੇ ਅੱਜ ਨੂੰ ਚੇਤਾ ਆ ਗਿਆ ਕਿ BRTS ਚਾਲੂ ਕਰਨੀ ਚਾਹੀਦੀ ਹੈ ਭਵੰਤਮਨ ਸਾਹਿਬ ਇਹਦੀਆਂ ਨਿਗਾ ਚ ਬੜੇ ਵਧੀਆ ਲੀਡਰ ਸੀਗੇ ਕਿਉਂਕਿ ਇਹਨੂੰ ਆਸ ਸੀਗੀ ਕਿ ਮੈਨੂੰ MP ਬਣਾਉਣਗੇ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜਾਉਣਗੇ ਜਦੋਂ ਉਹਨਾਂ ਨੇ ਚੱਲਦਾ ਕਰਤਾ ਕਿਉਂਕਿ ਸੁਪਨੇ ਦੀ ਗੱਲ ਹੈ ਕੋਈ ਵੀ ਦੇਖ ਸਕਦਾ ਉਹਦਾ ਪੈਸਾ ਨਹੀਂ ਲੱਗਦਾ ਕੋਈ ਵੀ ਪੰਜਾਬ ਦਾ ਆਮ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਸਕਦਾ ਸੁਪਨਾ ਲੈ ਸਕਦਾ ਜਾਂ ਪ੍ਰਧਾਨ ਮੰਤਰੀ ਦਾ ਸੁਪਨਾ ਲੈ ਸਕਦਾ ਪਰ ਅਸਲੀਅਤ ਦੇ ਵਿੱਚ ਜਦੋਂ ਟਿਕਰ ਨਹੀਂ ਮਿਲੀ ਅੱਜ ਮੁੱਖ ਮੰਤਰੀ ਸਾਹਿਬ ਮੁਰਦਾਬਾਦ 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 ਮੁਰਦਾ ਬੀਆਰਟੀਐਸ ਦੇ ਅੱਛਾ ਕਰਮਚਾਰੀ ਜਿਹੜੇ ਹੈਗੇ ਮੇਰੇ ਦਫ਼ਤਰ ਦੇ ਵਿੱਚ ਆਈ ਸੀ ਇਹਨਾਂ ਦੀ ਮੇਨ ਜਿਹੜੀ ਡਿਮਾਂਡ ਹੈ ਉਹ ਹੈ ਕਿ ਬੀਆਰਟੀਐਸ ਜਲਦ ਤੋਂ ਜਲਦ ਚਾਲੂ ਕੀਤਾ ਜਾਵੇ ਤੇ ਜਿਹੜੀ ਇਹਨਾਂ ਦਾ ਰੋਜ਼ਗਾਰ ਜਿਹੜਾ ਹੈਗਾ ਕਿ ਉਹ ਇਹਨਾਂ ਨੂੰ ਵਾਪਸ ਮਿਲ ਸਕੇ ਤੇ ਇਸ ਸਿਲਸਿਲੇ ਦੇ ਵਿੱਚ ਆਈ ਸੀਗੇ ਇਹਨਾਂ ਦੇ ਨਾਲ ਸਲਾਹ مشورہ ਕੀਤਾ ਤੇ ਇਹਨਾਂ ਨੂੰ ਮੈਂ ਆਸ਼ਵਾਸਨ ਦਵਾਇਆ ਕਿ ਜਿਹੜਾ ਇਹ ਫੈਸਲਾ ਹੈ ਆਲਰੇਡੀ ਸਰਕਾਰ ਨੂੰ ਅਸੀਂ ਲਿਖ ਕੇ ਭੇਜ ਚੁੱਕੇ ਹਾਂ ਤੇ ਸਰਕਾਰ ਪੱਧਰ ਤੇ ਉੱਤੇ ਇਹਦਾ ਜਲਦ ਜਿਹੜਾ ਫੈਸਲਾ ਹੈ ਉਹ ਲੈ ਲਿਆ ਜਾਏਗਾ ਇਹਦੇ ਨਵੇਂ ਜਿਹੜੇ ਟੈਂਡਰ ਡਾਕੂਮੈਂਟਸ ਸੀਗੇ ਉਹ ਰੈਡੀ ਹੋਈ ਸੀਗੇ ਉਹ ਸਾਡੇ ਦਫ਼ਤਰ ਵੱਲੋਂ ਟੇਪੀਐਮ ਆਈਡੀਸੀ ਦਫ਼ਤਰ ਵੱਲੋਂ ਰੈਡੀ ਹੋ ਕੇ ਸਰਕਾਰ ਨੂੰ ਭੇਜ ਦਿੱਤੇ ਗਏ ਸੀਗੇ ਤੇ ਉਹਦਾ ਹੁਣ ਜਿਹੜਾ ਵੀ ਟੈਂਡਰ ਹੈ ਸਰਕਾਰ ਦੇ ਡਿਸੀਜਨ ਤੋਂ ਬਾਅਦ ਫਲੂਟ ਕਰ ਦਿੱਤਾ ਜਾਊਗਾ ਤੇ ਬੱਸਾਂ ਦੀ ਜਿਹੜੀ ਸੂਬਾ ਹੈ ਉਸੇ ਦੇ ਅਕੋਰਡਿੰਗ ਜਿਹੜੀਆਂ ਸਟਾਰਟ ਕਰਨੀ ਚਾਹੀਦੀਆਂ ਹਨ ਕਰੋੜਾਂ ਰੁਪਏ ਦੀਆਂ ਬੱਸਾਂ ਖਰਾਬ ਹੋ ਰਹੀਆਂ ਹਨ ਕਾਫੀ ਜਿਹੜੀਆਂ ਬੱਸਾਂ ਵਿੱਚ ਚੱਲਣ ਦੀ ਹਾਲਤ ਨਹੀਂ ਰਹਿ ਗਈਆਂ 45 ਬੱਸਾਂ ਹੀ ਮੇਰੇ ਕਹਿੰਦਾ ਜਿੱਚੋ 20+ ਬੱਸਾਂ ਵਿੱਚ ਜਿਹੜੀਆਂ ਵੀ ਚੱਲਣ ਦੀ ਹਾਲਤ ਦੇ ਵਿੱਚ ਨਹੀਂ ਹਨ ਤੇ ਸਾਰਾ ਵੱਡੀ ਗੱਲ ਹੈ ਕਿ ਜਿਵੇਂ ਬੱਸਾਂ ਬੰਦ ਕਰ ਦਿੱਤੀਆਂ ਗਈਆਂ ਸੀ ਜਿਵੇਂ ਪਾਸ ਬਣੇ ਸੀ ਲੋਕਾਂ ਦੇ ਪਾਸ ਬਣੇ ਸੀ ਉਹ ਪਾਸ ਦੇ ਪੈਸੇ ਲੋਕਾਂ ਨੇ ਦਿੱਤੇ ਉਹ ਪੈਸੇ ਵੀ ਵੇਸਟ ਹੋ ਗਏ ਉਹ ਜੇ ਬੱਸਾਂ ਸ਼ੁਰੂ ਤੋਂ ਚੱਲਦੀਆਂ ਕੀ ਉਹਨਾਂ ਦੇ ਜਿਹੜੇ ਪਾਸ ਹੈ ਉਹਨੂੰ ਹੋਏਗੀ ਜੀ ਪਹਿਲਾਂ ਤਾਂ ਮੈਂ ਬੜਾ ਕਲੀਅਰ ਕਰਨਾ ਚਾਹੁੰਦਾ ਬੱਸਾਂ ਜਿਹੜੀਆਂ ਬੰਦ ਕਰਦੀਆਂ ਸੀ ਦਿੱਤੀਆਂ ਗਈਆਂ ਇਹ ਜਿਹੜੇ ਕੰਟਰੈਕਟਰ ਸਿਗਾ ਨਾ ਸਨਾਮ ਕੰਪਨੀ ਕਰਕੇ ਸੀਗੀ ਉਹ ਦਿਵਾਲੀਆ ਹੋ ਗਈ ਸੀ ਤੇ ਛੱਡ ਕੇ ਭੱਜ ਗਈ ਸੀ ਇਹ ਕੰਟਰੈਕਟਰ ਦੇ ਪਾਰਟ ਉੱਤੇ ਲਾਇਬਿਲਟੀ ਸੀ ਉਹਦੇ ਨਾਲ ਜਿਹੜਾ ਆਰਬਿਟਰੇਸ਼ਨ ਦੇ ਵਿੱਚ ਜੋ ਵੀ ਅਸੀਂ ਅ ਡਿਸੀਜਨ ਜੋ ਵੀ ਉਹਦੇ ਨਾਲ ਕੇਸ ਦੇ ਵਿੱਚ ਫੈਸਲਾ ਹੋਏਗਾ ਉਹਦੇ ਅਕੋਰਡਿੰਗੂ ਉਹ ਰਿਕਵਰੀ ਜਿਹੜੀ ਇਹ ਲਿੱਤੀ ਜਾਏਗੀ ਬਟ ਜਿਹੜੀਆਂ ਉਸ ਤੋਂ ਬਾਅਦ ਜਦੋਂ ਸਾਡਾ ਕੰਟਰੈਕਟਰ ਭੱਜ ਜਾਂਦਾ ਤਾਂ ਕਿਸੇ ਵੀ ਨਾਰਮਲ ਕੰਟਰੈਕਟ ਦੇ ਵਿੱਚ ਉਹਦਾ ਰੀਟੈਂਡਰ ਹੁੰਦਾ ਤਾਂ ਉਹ ਰੀਟੈਂਡਰ ਦੀ ਜਿਹੜੀ ਕਾਰਵਾਈ ਹੈਗੀ ਹੈ ਉਹ ਅਸੀਂ ਆਲਰੇਡੀ ਪੂਰੀ ਕਰ ਚੁੱਕੇ ਹਾਂ ਜੀ ਸਰ ਜਿਹੜੀਆਂ ਇਹਨਾਂ ਦੀਆਂ ਸੈਲਰੀਆਂ ਅੜੀਆਂ ਪੈਸੇ ਆ ਉਹ ਇਹਨਾਂ ਨੂੰ ਮਿਲਣਗੇ ਕਿ ਪਛ ਬਿਲਕੁਲ ਜੀ ਬਿਲਕੁਲ ਮਿਲਣਗੇ ਬੀਇੰਗ ਪ੍ਰਾਇਮਰੀ ਪ੍ਰਿੰਸੀਪਲ ੈਂਪਲੋਇਰਸ ਇਹਨਾਂ ਦੇ ਜਿਹੜੀ ਜਿਹੜੀਆਂ ਉਹਦੀ ਕੰਪਨੀ ਸੀਗੀ ਸਬ ਵੈਂਡਰਸ ਜਿਹੜੇ ਕੋਕਰ ਗਰੁੱਪ ਵਾਲੇ ਉਹਨਾਂ ਦੇ ਨਾਲ ਆਲਰੇਡੀ ਡਿਸੀਜਨ ਹੋ ਚੁੱਕਿਆ ਤੇ ਡਿਸੀਜਨ ਇਹ ਹੋਇਆ ਸੀਗਾ ਕਿ ਉਹ ਇਹਨਾਂ ਦੀਆਂ ਸੈਲਰੀਜ਼ ਪਾਉਣਗੇ ਤੇ ਸੈਲਰੀਜ਼ ਦੇ ਜਿਹੜੇ ਪ੍ਰੂਫ ਨੇ ਸਾਨੂੰ ਸਬਮਿਟ ਕਰਨੀ ਹੈ ਉਹਦੇ ਅਗੇਂਸਟ ਅਸੀਂ ਇਹਨਾਂ ਦੀ ਸੈਲਰੀ ਰੀਲੀਜ਼ ਕਰਾਂਗੇ ਕਰਮਚਾਰੀ ਜੀ ਇਹਦੇ ਵਿੱਚ ਕਾਫੀ ਸੀਗੇ ਆਲਮੋਸਟ 500 ਦੇ ਅਰਾਊਂਡ ਲਗਭਗ ਜਿਹੜੇ ਕਰਮਚਾਰੀ ਸਾਰੇ ਮਿਲਾ ਕੇ ਅ ਕੰਮ ਕੰਮ ਕਰ ਸਰ ਬੱਸਾਂ ਦਾ ਬਦਲਾ ਕੀਤਾ ਕਿ ਕਿੰਨੀਆਂ ਤੋਂ ਬੱਸਾਂ ਜਿਹੜੀਆਂ ਬਿਲਕੁਲ ਚੱਲਣ ਦੀ ਹਾਲਤ ਨਹੀਂ ਹਾਂਜੀ ਇਹਦੇ ਵਿੱਚ ਜੀ ਅਸੀਂ ਆਲਰੇਡੀ ਅਸੈਸਮੈਂਟ ਕਰ ਚੁੱਕੇ ਹਾਂ ਸਿਰਫ 10 ਤੋਂ 15 ਬੱਸਿਸ ਇਦਾਂ ਦੀਆਂ ਆਈਆਂ ਜਿਹਦੇ ਵਿੱਚ ਮੇਜਰ ਰਿਪੇਅਰ ਦੀ ਜ਼ਰੂਰਤ ਹੈ ਬਾਕੀ ਦੀਆਂ ਬੱਸਿਸ ਜਿਹੜੀਆਂ ਹੈਗੀਆਂ ਉੱਥੇ ਖੜੀਆਂ ਜ਼ਰੂਰ ਨੇ ਬਟ ਉਹ ਜਿਹੜੀ ਮਾਈਨਰ ਰਿਪੇਅਰ ਦੇ ਨਾਲ ਉਹ ਚੱਲੂ ਹਾਲਤ ਦੇ ਵਿੱਚ ਬਟ ਜਿੰਨੀਆਂ ਬੱਸਾਂ ਸਾਰੀ ਚੱਲਣ ਦੀ ਹਾਲਤ ਹੋ ਜੰਦੀ ਹੈ ਫਿਰ ਦੇਖਣਾ ਹਾਂਜੀ ਜੀ ਬਿਲਕੁਲ ਅਸੀਂ ਚੱਲਣ ਦੀ ਹਾਲਤ ਵਿੱਚ ਹੋ ਵੀ ਜਾਂਦੇ ਕਿੰਨਾ ਸਮਾਂ ਲੱਗੇਗਾ ਸਾਰੀ ਬੱਸਾਂ ਫੇਰ ਅੰਦਰ ਸਾਚੇ ਨੇ ਜਾਂਦੀਆਂ ਆ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਜੀ ਡਿਸੀਜਨ ਜਿਹੜਾ ਹੈ ਸਰਕਾਰ ਪੱਧਰ ਤੇ ਲੈਣਾ ਬਾਕੀ ਹੈ ਤੇ ਮੈਂ ਅੱਜ ਵੀ ਇਹਨਾਂ ਦੀ ਮੀਟਿੰਗ ਤੋਂ ਬਾਅਦ ਆਪਣੇ ਜਿਹੜੇ ਐਡੀਸ਼ਨਲ ਚੀਫ ਸਕੱਟਰੀ ਤੇਜਵੀਰ ਸਿੰਘ ਸਰ ਨੇ ਜਿਹੜੇ ਜਿਨ੍ਹਾਂ ਨੇ ਜੁਆਇਨ ਕੀਤਾ ਲੋਕਲ ਗਵਰਨਮੈਂਟ ਡਿਪਾਰਟਮੈਂਟ ਉਨ੍ਹਾਂ ਦੇ ਨਾਲ ਮੈਂ رابطہ ਵੀ ਕਰਾਂਗਾ ਤੇ ਉਹਨਾਂ ਨੂੰ ਇੱਕ ਡਿਗਰੇਟਰ ਵੀ ਲਿਖਾਂਗਾ ਕਿ ਇਹਦੇ ਉੱਤੇ ਜਲ ਜਿਹੜਾ ਫੈਸਲਾ ਉਹ ਸਰਕਾਰ ਵੱਲੋਂ ਜਿਹੜਾ ਲਿੱਤਾ ਜਾਵੇ